ਜਦੋਂ ਤੁਹਾਨੂੰ ਕੰਮ ਕਰਦਿਆਂ ਨੂੰ ਦੇਖਦੇ ਆ ਜੀ, ਜਦੋਂ ਪੂਰਾ ਪਰਿਵਾਰ ਮਿਹਨਤ ਕਰਦਾ ਹਨਾ, ਤਾਂ ਬੜੀ ਖੁਸ਼ੀ ਹੁੰਦੀ ਆ ਮਨ ਨੂੰ।
ਹਾਂਜੀ।
ਤਾਂ ਇੱਧਰ ਨੂੰ ਕਿਵੇਂ ਮੁੜੇ ਜੀ? ਪੂਰੇ ਦਾ ਪੂਰਾ ਪਰਿਵਾਰ ਆ ਜਿਹੜਾ ਉਹ ਅਲੱਗ-ਅਲੱਗ ਰੇਹੜੀਆਂ ਲਾ ਕੇ ਜਦੋਂ ਕੰਮ ਕਰਦਾ, ਮੈਂ ਜਾਣਨਾ ਚਾਹੂੰਗਾ ਤੁਹਾਡੀ ਸਾਰੀ ਕਹਾਣੀ ਕੀ ਆ।
ਗਰੀਬੀ ਸੀ, ਗਰੀਬੀ ਦੇ ਕਾਰਨ ਮੈਨੂੰ ਬਾਹਰ ਜਾਣਾ ਪਿਆ।
ਅੱਛਾ, ਕਿਹੜੇ ਕਿਹੜੇ ਦੇਸ਼ਾਂ 'ਚ ਗਏ?
ਮੈਂ ਜੀ ਪਹਿਲਾਂ ਤਾਂ ਦੁਬਈ 'ਚ ਸੀਗਾ, ਦੁਬਈ ਤੋਂ ਕਤਰ ਸਾਊਦੀਆ 'ਚ ਗਿਆ, ਸਾਊਦੀਆ ਤੋਂ ਬਾਅਦ ਕਤਰ ਗਿਆ, ਕਤਰ ਤੋਂ ਬਾਅਦ ਕੁਵੈਤ ਆਇਆ, ਕੁਵੈਤ ਤੋਂ ਬਾਅਦ ਲਬਨਾਨ 'ਚ ਆ ਗਿਆ।
ਹੂੰ। ਅੱਛਾ। ਹੂੰ। ਹੂੰ। ਫਿਰ ਇੱਧਰ ਪੰਜਾਬ ਦੁਬਾਰਾ ਕਿਵੇਂ ਆਏ?
ਇਹ ਜੀ ਕਰੋਨਾ ਦੇ ਵੇਲੇ ਇੱਥੇ ਅਸੀਂ ਆ, ਮੈਂ ਛੁੱਟੀ ਆਇਆ ਹੋਇਆ ਸੀ ਸਪੇਨ ਤੋਂ, ਉਦੋਂ ਫਿਰ ਆਵਾਜਾਈ ਰੁਕ ਗਈ।
ਹੂੰ।
ਉਦੋਂ ਤੁਹਾਨੂੰ ਪਤਾ ਹੀ ਆ ਵੀ ਉਹ ਤਾਂ ਪਾਣੀ ਰੋਕ ਗਿਆ ਨਾ।
ਹਾਂ।
ਮੈਂ ਇਹਨੂੰ ਬੈਠੇ ਬੈਠੇ ਨੇ ਕਹਿਤਾ, ਮੈਂ ਕਿਹਾ ਲਿਆ ਪੁੱਤ ਆਪਾਂ ਰੇਹੜੀਆਂ ਲਾ ਲਿਆ ਕਰੀਏ। ਮੈਨੂੰ ਕਹਿੰਦਾ ਲੈ ਆ ਡੈਡੀ।
ਅੱਛਾ।
ਦਾਤੇ ਦੀ ਮਿਹਰ ਆ ਜੀ, ਹੁਣ ਵਧੀਆ ਪੂਰਾ ਵਧੀਆ ਕੰਮ ਚੱਲਦਾ।
ਹੂੰ। ਕੀ ਕੀ ਆ ਹੁਣ ਆਪਣੀਆਂ ਰੇਹੜੀਆਂ ਤੇ?
ਆਪਣੇ ਕੋਲੇ ਜੀ ਹੁਣ ਇਸ ਵਕਤ ਤਾਂ ਚੱਲਦਾ ਗੰਨਾ ਤੇ ਲੈਵਨ, ਨਿੰਬੂ ਲੈਵਨ ਹੋ ਗਿਆ ਤੇ ਬਰਗਰ ਹੋ ਗਏ, ਐਗ ਰੋਲ ਹੋ ਗਿਆ।
ਹੂੰ। ਹਾਂ।
ਚਾਰ ਵਜੇ ਅਸੀਂ ਉੱਠ ਖੜਨਾ, ਉਹਨੇ ਸ਼ਹਿਰ ਨੂੰ ਚਲਿਆ ਜਾਣਾ ਜਾਂ ਮੈਂ ਚਲਿਆ ਜਾਣਾ ਜਾਂ ਉਹ ਚਲਿਆ ਜਾਂਦਾ, ਤੇ ਦ- ਇੱਕ ਜਣਾ ਫਿਰ ਰੇਹੜੀਆਂ ਰੂੜੀਆਂ ਲੋਟ ਕਰਨ ਲੱਗ ਜਾਂਦਾ, ਬੁੜੀਆਂ ਆਪਦੀਆਂ ਰੋਟੀਆਂ ਰਾਟੀਆਂ ਨੂੰ ਬਣਾਉਣ ਲੱਗ ਜਾਂਦਾ।
ਹੂੰ ਹੂੰ। ਹੂੰ।
ਅਸੀਂ ਦਸ ਕੁ ਵਜੇ ਉੱਥੇ ਚਲੇ ਜਾਂਦੇ, ਫਿਰ ਰਾਤ ਨੂੰ ਅਸੀਂ ਦਸ ਵਜੇ ਮੁੜਦੇ
ਹੂੰ। ਫਿਰ ਕਿੰਨੇ ਕੁ ਲੋਕ ਆਉਂਦੇ ਨੇ ਤੁਹਾਡੇ ਕੋਲੇ ਤੇ ਚੀਜ਼ ਨੂੰ ਪਸੰਦ ਕਰਦੇ ਨੇ?
ਹਾਂ। ਪੂਰੇ ਜੀ, ਬਹੁਤ ਵੱਡਾ ਮੈਨੂੰ ਸਹਿਯੋਗ ਆ ਲੋਕਾਂ ਦਾ।
ਹੂੰ।